ਮਿੱਤਰੋ, ਸਰਬਜੀਤ ਕੌਰ ਦੇ ਨਾਮ ਤੋਂ ਨੂਰ ਹੁਸੈਨ ਬਣ ਗਈ ਪਾਕਿਸਤਾਨ ਦੇ ਵਿੱਚ ਜਾ ਕੇ ਇੱਕ ਲੜਕੀ। ਗੱਲ ਕੋਈ ਨਹੀਂ, ਕੋਈ ਕਿਸੇ ਨਾਲ ਇਸ਼ਕ ਕਰੇ। ਉੱਥੋਂ ਵੀਡੀਓ ਆ ਗਈ, ਪਾਕਿਸਤਾਨ ਦੇ ਵਿੱਚ ਜਾ ਕੇ ਵਿਆਹ ਕਰਵਾ ਲਿਆ। ਤੁਸੀਂ ਕਿਸੇ ਨਾਲ ਵਿਆਹ ਕਰਵਾਓ, ਤੁਹਾਨੂੰ ਆਜ਼ਾਦੀ ਹੈ, ਪਰ ਤੁਸੀਂ ਪਾਕਿਸਤਾਨ ਦੇ ਗੁਰੂ ਨਾਨਕ ਸਾਹਿਬ ਮਹਾਰਾਜ ਜੀਆਂ ਦੇ, ਗੁਰੂ ਅਰਜਨ ਦੇਵ ਜੀਆਂ ਦੀ ਚਰਨ ਛੋਹ ਪ੍ਰਾਪਤ ਬਾਬਿਆਂ ਦੇ ਦਰ ਨੂੰ ਵੇਖਣ ਗਏ ਹੋ। ਤਾਂ ਅੱਗੇ ਵਾਸਤੇ ਏਜੰਸੀਆਂ ਨੇ ਕਿਸੇ ਤੇ ਵਿਸ਼ਵਾਸ ਨਹੀਂ ਕਰਨਾ, ਬੱਚਿਆਂ ਦੇ ਵੀਜ਼ਿਆਂ 'ਚ ਪ੍ਰੋਬਲਮ ਆਊਗੀ। ਉਹ ਕਹਿੰਦੀ, ਮੈਂ 9 ਸਾਲ ਤੋਂ ਜਾਣਦੀ ਸੀ, ਫੇਸਬੁੱਕ ਤੇ ਇੰਸਟਾਗ੍ਰਾਮ ਨੇ ਸਾਡਾ ਮੇਲ ਕਰਾਇਆ। ਕੋਈ ਕਿਸੇ ਨਾਲ ਮੇਲ ਕਰੀ ਜਾਵੇ, ਆਜ਼ਾਦੀ ਹੈ। ਜਿੱਥੇ ਹੋਰ ਹਜ਼ਾਰਾਂ ਦੁਨੀਆ ਜਾਂਦੀ ਹੈ, ਤੁਸੀਂ ਵੀ ਜਾਓ ਢੱਠੇ ਖੂਹ 'ਚ। ਪਰ ਤੂੰ ਨੂਰ ਹੁਸੈਨ ਬਣ ਗਈ। ਜਿਨ੍ਹਾਂ ਨੇ ਤੁਹਾਡੇ ਪਾਸਪੋਰਟ ਭੇਜੇ, ਜਿਨ੍ਹਾਂ ਨੇ ਤੁਹਾਡੀ ਇਨਕੁਆਇਰੀ ਕੀਤੀ, ਉਹ ਕਿੱਥੇ ਸੀ? ਤਾਂ ਅੱਗੇ ਤੋਂ ਸ਼੍ਰੋਮਣੀ ਕਮੇਟੀ ਨੇ ਬੈਨ ਕਰਤਾ, ਕੋਈ ਵੀ ਇਕੱਲੀ ਲੜਕੀ ਜਥੇ ਵਿੱਚ ਨਹੀਂ ਜਾਊਗੀ। ਇਹ ਪ੍ਰਾਪਤੀ ਹੈ ਤੇਰੀ, ਜਿਹੜੀ ਨੂਰ ਹੁਸੈਨ ਉੱਥੇ ਜਾ ਕੇ ਬਣ ਗਈ। ਸ਼ਰਮ ਨੂੰ ਹੱਥ ਮਾਰੋ। ਸ਼ੇਅਰ ਕਰਿਓ ਮੇਰੇ ਭਰਾ।